ਮਲੋਟ ਕਾਲਜ ਆਫ ਫਿਜ਼ੀਓਥੈਰੇਪੀ ਦੇ ਵਿਦਿਆਰਥੀ ਇੰਨੇ ਦਿਨੀ ਕਾਲਜ ਪ੍ਰਬੰਧਕਾਂ ਅਤੇ ਸੰਬੰਧਿਤ ਵਿਭਾਗ ਦੀ ਬੇਰੁਖੀ ਦਾ ਸ਼ਿਕਾਰ ਹੋ ਪੜ੍ਹਾਈ ਤੋਂ ਵਾਂਝੇ ਹੋ ਰਹੇ ਨੇ। ਉਹਨਾਂ ਨੂੰ ਆਪਣਾ ਭਵਿੱਖ ਧੁੰਦਲਾ ਨਜ਼ਰ ਆ ਰਿਹਾ ਹੈ। ਉਹ ਪੰਜਾਬ ਸਰਕਾਰ ਅਤੇ ਯੂਨੀਵਰਸਿਟੀ ਪ੍ਰਸ਼ਾਸਨ ਅੱਗੇ ਇਨਸਾਫ ਦੀ ਮੰਗ ਰਹੇ ਨੇ। ਦਰਅਸਲ ਮਾਮਲਾ ਇਸ ਤਰ੍ਹਾਂ ਹੈ ਕਿ ਮਲੋਟ ਸਥਿਤ ਮਲੋਟ ਕਾਲਜ ਆਫ ਫਿਜ਼ੀਓਥੈਰੇਪੀ ਵਿੱਚ ਵੱਖ-ਵੱਖ ਸਮੈਸਟਰਾਂ ਵਿੱਚ ਪੜ੍ਹਾਈ ਕਰਨ ਵਾਲੇ ਕਰੀਬ ਦਸ ਆਪਣੀ ਅੱਗੇ ਦੀ ਪੜ੍ਹਾਈ ਪੂਰੀ ਕਰਨ ਲਈ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਨੇ। ਬੱਚਿਆਂ ਵੱਲੋਂ ਕਾਲਜ ਨੂੰ ਦਿੱਤੇ ਹੋਏ ਲੱਖਾਂ ਰੁਪਏ ਦੀ ਫੀਸ ਦੇ ਬਾਵਜੂਦ ਹੁਣ ਕਾਲਜ ਪ੍ਰਬੰਧਕਾਂ ਵੱਲੋਂ ਕਾਲਜ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ, ਪਰ ਇੱਥੇ ਪੜ੍ਹਨ ਵਾਲੇ ਬੱਚਿਆਂ ਨੂੰ ਕਿਸੇ ਵੀ ਹੋਰ ਕਾਲਜ ਵਿੱਚ ਬਦਲਿਆ ਨਹੀਂ ਗਿਆ, ਜਿਸ ਕਾਰਨ ਹੁਣ ਇਹ ਬੱਚੇ ਪਿਛਲੇ ਕਾਫੀ ਮਹੀਨਿਆਂ ਤੋਂ ਆਪਣੀ ਪੜ੍ਹਾਈ ਤੋਂ ਵਾਂਝੇ ਹਨ ਅਤੇ ਦੁਖੀ ਹੋ ਕੇ Baba Farid University and Health and Science Faridkot ਵਿੱਚ ਪਹੁੰਚੇ ਅਤੇ ਪ੍ਰਸ਼ਾਸਨ ਨਾਲ ਗੱਲਬਾਤ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਉਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਇਸ ਮੌਕੇ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਪਹੁੰਚੇ ਵਿਦਿਆਰਥੀਆਂ ਤੇ ਉਹਨਾਂ ਮਾਪਿਆਂ ਨੇ ਦੱਸਿਆ ਕਿ ਮਲੋਟ ਦੇ ਕਾਲਜ ਹੁਣ ਬੰਦ ਹੋ ਚੁੱਕਿਆ ਹੈ, ਜਿਸ ਕਾਰਨ ਉਹਨਾਂ ਦੀ ਹੁਣ ਪੜ੍ਹਾਈ ਵਿੱਚ ਵਿਚਾਲੇ ਰਹਿ ਗਈ ਹੈ। ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਉਹ ਕੀ ਕਰਨ। ਨਾ ਹੀ ਕਾਲਜ ਪ੍ਰਸ਼ਾਸਨ ਸੁਣ ਰਿਹਾ ਹੈ ਅਤੇ ਨਾ ਹੀ ਯੂਨੀਵਰਸਿਟੀ ਪ੍ਰਸ਼ਾਸਨ ਸੁਣ ਰਿਹਾ ਹੈ। ਉਹਨਾਂ ਸਰਕਾਰ ਅੱਗੇ ਗੁਹਾਰ ਲਾਈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਉਹਨਾਂ ਦਾ ਭਵਿੱਖ ਖਰਾਬ ਨਾ ਹੋਵੇ। ਅਤੇ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਜਦੋਂ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਦੇ ਰਜਿਸਟਰ ਅਤੇ ਡੀਨ ਡਾਕਟਰ ਦੀਪਕ ਭੱਟੀ ਨਾਲ ਗੱਲਬਾਤ ਕੀਤੀ ਗਈ, ਉਹਨਾਂ ਕਿਹਾ ਕਿ ਕਾਲਜ ਪ੍ਰਬੰਧਕਾਂ ਵੱਲੋਂ ਕਾਲਜ ਬੰਦ ਕਰਨ ਦਾ ਫੈਸਲਾ ਕੀਤਾ ਗਿਆ। ਉਹਨਾਂ ਕਿਹਾ ਕਿ ਕਾਲਜ ਵੱਲੋਂ ਉਹਨਾਂ ਕੋਲ ਦਸ ਵਿਦਿਆਰਥੀਆਂ ਦੇ ਕਾਲਜ ਤਬਦੀਲ ਕਰਨ ਦੀ ਅਰਜ਼ੀ ਆਈ ਹੈ ਅਤੇ ਇਹਨਾਂ ਬੱਚਿਆਂ ਨੂੰ ਜਲਦ ਹੀ ਕਿਸੇ ਹੋਰ ਕਾਲਜਾਂ ਵਿੱਚ ਤਬਦੀਲ ਕੀਤਾ ਜਾਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਯੂਨੀਵਰਸਿਟੀ ਦੇ ਬਾਹਰ ਖੜੇ ਵਿਦਿਆਰਥੀਆਂ ਨੇ ਕੀ ਰੱਖਿਆ ਆਪਣਾ ਪੱਖ ਅਤੇ ਦੂਜੇ ਪਾਸੇ ਯੂਨੀਵਰਸਿਟੀ ਵੱਲੋਂ ਕੀ ਪੱਖ ਰੱਖਿਆ ਡਾਕਟਰ ਦੀਪਕ ਭੱਟੀ ਰਜਿਸਟਰ ਅਤੇ ਡੀਨ ਨੇ।
ਬੇਟੇ, ਕੀ ਨਾਮ ਤੁਹਾਡਾ?
ਸੁਮਨ ਕੁਮਾਰੀ ਸਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ madam?
Sir, final year student ਹੈ ਬੀਪੀਟੀ।
ਹੂੰ ਤੇ ਕੀ ਸਮੱਸਿਆ ਤੁਹਾਨੂੰ ਤੁਹਾਡੇ ਕਾਲਜ ਤੋਂ ਆਈ ਹੈ?
ਸਰ, ਜਦੋਂ ਸਾਡੇ ਫਾਈਨਲ ਐਗਜ਼ਾਮ ਹੋਏ, ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਦੱਸਤਾ ਕਿ ਤੁਹਾਡਾ ਕਾਲਜ ਕਲੋਜ਼ਰ ਪਾ ਰਿਹਾ ਹੈ। ਚਲੋ ਵਧੀਆ ਗੱਲ ਹੈ, ਇਹਨਾਂ ਨੇ ਸਾਨੂੰ ਪਹਿਲਾਂ ਇਨਫੋਰਮ ਕੀਤਾ। ਸਾਨੂੰ ਲੱਗਾ ਕਿ ਜਲਦੀ ਤੋਂ ਜਲਦੀ ਹੋ ਸਕੇ ਕਿ ਪ੍ਰੋਸੈਸ ਜਲਦੀ ਹੋ ਜਾਏਗਾ, ਸ਼ਿਫਟਿੰਗ ਕਰਾ ਦੇਣਗੇ। ਸਾਨੂੰ ਹੁਣ ਢਾਈ ਮੰਥ ਤੋਂ ਹੁਣ ਅਸੀਂ ਘਰੇ ਬੈਠੇ, ਸਾਡਾ ਕੁਛ ਵੀ ਨਹੀਂ ਹੱਲ ਕੀਤਾ ਇਹਨਾਂ ਨੇ। ਜਦੋਂ ਵੀ ਹੁਣ ਫੋਨ ਕਰਦੇ ਹਾਂ ਅਸੀਂ ਕਾਲਜ ਵਾਲਿਆਂ ਨੂੰ ਪੁੱਛਣ ਵਾਸਤੇ ਤੇ ਕੀ ਬਣਿਆ ਕਾਲਜ ਦਾ, ਕਹਿ ਦਿੰਦੇ ਆ ਹਜੇ ਪ੍ਰੋਸੈਸਿੰਗ 'ਚ ਹੈ, ਸਾਈਨ ਨਹੀਂ ਹੋਏ, ਸਰਕਾਰੀ ਆਫਿਸ 'ਚ ਫਾਈਲ ਪਈ ਹੈ, ਪੁੱਛਦੇ ਆ ਕੀ ਬਣਿਆ। ਜਦੋਂ ਫੋਨ ਕਰੋ ਉਹਦੀ ਫਿਰ ਕੁਛ ਹੱਲ ਨਹੀਂ ਇਹਦਾ ਕੱਢਿਆ ਉਹਨਾਂ ਨੇ।
ਜੇ ਤੁਹਾਨੂੰ ਇਹਨਾਂ ਨੇ ਕਿਹਾ ਸੀ ਕਿ ਕਿਸੇ ਹੋਰ ਕਾਲਜ 'ਚ ਸ਼ਿਫਟ ਕਰਾਂਗੇ?
ਹਾਂਜੀ, ਉਹਨਾਂ ਨੇ ਸ਼ਿਫਟਿੰਗ ਦਾ ਸਾਨੂੰ ਕਿਹਾ ਹੋਇਆ, ਬਟ ਹਜੇ ਤੱਕ ਕੋਈ ਨਹੀਂ ਹੋਇਆ। ਸਾਡੀ ਅਟੈਂਡੈਂਸ ਵੀ ਸ਼ੋਰਟ ਹੋ ਰਹੀ ਹੈ, ਸਾਡੇ ਲੈਕਚਰ ਬਹੁਤ ਸ਼ੋਰਟ ਹੋ ਰਹੇ ਹੈ। ਅਸੀਂ ਵੀ ਮਤਲਬ ਘਰ ਬੈਠੇ ਵੀ ਸਾਨੂੰ ਫੀਲ ਨਹੀਂ ਆ ਰਿਹਾ ਕਿ ਅਸੀਂ ਕੋਈ ਹੈਗੇ ਸੀ ਡਾਕਟਰੀ ਲਾਈਨ 'ਚ। ਘਰ ਸਾਨੂੰ ਬੈਠੇ ਬਹੁਤ ਟਾਈਮ ਹੋ ਗਏ ਸਰ।
ਫੀਸਾਂ ਵਗੈਰਾ ਲਈਆਂ ਹੋਈਆਂ ਉਹਨਾਂ ਨੇ?
ਸਰ, ਫੁੱਲ ਫੀਸਾਂ ਅਸੀਂ ਸਾਰੀਆਂ ਪੇ ਕੀਤੀਆਂ। ਫਾਈਨਲ ਈਅਰ ਜਿਹੜਾ ਸਟਾਰਟਿੰਗ ਸੀ, ਇਹਦਾ ਹਜੇ ਕੋਈ ਹੱਲ ਨਹੀਂ ਹੋਇਆ। ਜਿੱਥੇ ਸ਼ਿਫਟਿੰਗ ਹੋਏਗੀ, ਉੱਥੇ ਫੀਸ ਪੇ ਹੋਏਗੀ ਫਿਰ।
ਕੀ ਆਂਦੇ ਹੋ ਜਦੋਂ ਉਹਨਾਂ ਨਾਲ ਗੱਲਬਾਤ ਕਰਦੇ ਹੋ, ਕੀ ਆਂਦੇ ਹੋ?
ਸਰ, ਉਹ ਇਹੀ ਕਹਿ ਰਹੇ ਕਿ ਅੱਜ ਹੋ ਜਾਏਗਾ, ਕੱਲ੍ਹ ਹੋ ਜਾਏਗਾ। ਜਦੋਂ ਵੀ ਫੋਨ ਕਰੋ, ਅੱਜ ਕੱਲ੍ਹ, ਅੱਜ ਕੱਲ੍ਹ। ਜਦੋਂ ਅਸੀਂ ਫਿਰ ਉਹਨੂੰ ਜਦੋਂ ਕੱਲ੍ਹ ਆਉਂਦਾ, ਫਿਰ ਉਹਨਾਂ ਨੂੰ ਫੋਨ ਕਰੀਏ, ਫਿਰ ਨੈਕਸਟ ਡੇ 'ਤੇ ਪੈਂਡਿੰਗ ਚਲਾ ਜਾਂਦਾ ਕੰਮ, ਕੁਛ ਨਹੀਂ ਹੋਇਆ।
ਅੱਜ ਯੂਨੀਵਰਸਿਟੀ ਆਏ ਸੀਗੇ, ਇੱਥੋਂ ਕੀ ਆਸ- ਆਸ਼ਵਾਸਨ?
ਸਰ, ਅੱਜ ਵੀ ਗੱਲ ਹੋਈ ਹੈ ਸੁਪਰਡੈਂਟ ਸਰ ਨਾਲ ਅਤੇ ਉਹ ਕਹਿ ਰਹੇ ਹੈ ਕਿ ਹੁਣ ਦੇਖੋ ਨੈਕਸਟ ਵੀਕ ਸਟਾਰਟ ਕਰਾਂਗੇ। ਜਦੋਂ ਇਹ ਹੁਣ ਸਟਾਰਟ ਕਰਨਗੇ, ਫਿਰ ਸਾਡਾ ਕੰਮ ਕਦੋਂ ਤੱਕ ਕਾਮਯਾਬ ਹੋਏਗਾ? ਕਦੋਂ ਤੱਕ ਮਤਲਬ ਮੁਕੰਮਲ ਕਰਨਗੇ ਕਿ ਅੱਜ ਹੋ ਜਾਏਗਾ, ਕੱਲ੍ਹ ਹੋ ਜਾਏਗਾ? ਇਹ ਤਾਂ ਬਹੁਤ ਟਾਈਮ ਲੱਗ ਰਿਹਾ। ਫਿਰ ਇਹ ਜਨਵਰੀ ਦਾ ਮਹੀਨਾ ਮੰਨ ਕੇ ਚਲੋ ਫਿਰ ਸਾਰਾ ਲੰਘ ਜਾਏਗਾ, ਫਿਰ ਸਾਨੂੰ ਪੂਰੇ ਤਿੰਨ ਮੰਥ ਘਰੇ ਹੋ ਗਏ ਬੈਠੇ ਨੂੰ, ਫਿਰ ਫਰਵਰੀ ਸਟਾਰਟ ਹੋ ਜਾਏਗੀ। ਸਾਨੂੰ ਕੀ ਹੈ, ਕੀ ਹੌਸਲਾ ਕਿ ਇਹ ਕਰਾ ਦੇਣਗੇ?
ਕੀ ਮੰਗ ਹੈ ਤੁਹਾਡੀ?
ਸਾਨੂੰ ਕਿ ਜਲਦੀ ਤੋਂ ਜਲਦੀ ਸਾਡੀ ਐਡਮਿਸ਼ਨ ਕਰਾਓ, ਜਿੱਥੇ ਵੀ ਸੀਟਾਂ ਪਈਆਂ ਸਾਨੂੰ ਜਲਦੀ ਜਲਦੀ ਸ਼ਿਫਟ ਕਰਾਓ।
ਨਾਮ ਤੁਹਾਡਾ?
ਮੇਰਾ ਨਾਮ ਸ਼ਮਿੰਦਰ ਸਿੰਘ ਹੈ ਜੀ।
ਕੀ ਸਮੱਸਿਆ ਬੇਟਾ ਆ ਰਹੀ ਹੈ?
ਸਰ, ਅਸੀਂ ਮਲੋਟ ਇੰਸਟੀਚਿਊਟ ਫਿਜ਼ੀਓਥੈਰੇਪੀ 'ਚ ਪੜ੍ਹਦੇ ਹਾਂ ਸਰ। ਸਾਡਾ ਫ ਫੋਰਥ ਈਅਰ ਹੈ ਸਰ, ਸਾਡਾ ਸ਼ੁਰੂ ਸ਼ੁਰੂ ਹੋ ਚੁੱਕਿਆ ਨਵੰਬਰ ਦਾ, ਅਤੇ ਸਾਡੇ ਥਰਡ ਈਅਰ ਦੇ ਫਾਈਨਲ ਪੇਪਰਾਂ ਤੋਂ ਪਹਿਲਾਂ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਤੁਹਾਡਾ ਕਾਲਜ ਅਸੀਂ ਬੰਦ ਕਰਨਾ ਅਤੇ ਤੁਹਾਨੂੰ ਜਦੋਂ ਪੇਪਰ ਤੁਹਾਡੇ ਹੋ ਗਏ, ਉਹਦੇ ਬਾਅਦ ਤੁਹਾਨੂੰ ਅਸੀਂ ਸ਼ਿਫਟ ਕਰ ਦਾਂਗੇ ਇਮੀਡੀਏਟਲੀ, ਜਦੋਂ ਤੁਹਾਡੇ ਪੇਪਰ ਕੰਪਲੀਟ ਹੋ ਗਏ। ਪਰ ਹੁਣ ਸਾਡਾ ਸਰ ਜਨਵਰੀ ਦਾ ਮਹੀਨਾ ਚੱਲੀ ਜਾਂਦਾ, ਦੋ ਮਹੀਨੇ ਸਾਡੇ ਟੱਪ ਗਏ, ਸਾਡਾ ਪੜ੍ਹਾਈ ਖਰਾਬ ਹੋ ਰਹੀ। ਇਹਨਾਂ ਨੇ ਸਾਨੂੰ ਸ਼ਿਫਟ ਵੀ ਨਹੀਂ ਕਦੇ ਕੀਤਾ ਅਤੇ ਹਜੇ ਤੀਕਰ ਕੋਈ ਅਪਡੇਟ ਨਹੀਂ ਚੰਗੀ ਤਰ੍ਹਾਂ ਦੇ ਰਹੇ ਨੇ। ਹਰ ਰੋਜ਼ ਇਹ ਲਾਰੇ ਲਾਉਂਦੇ ਨੇ ਕਿ ਅਸੀਂ ਕੱਲ੍ਹ ਕਰ ਦਾਂਗੇ, ਪਰਸੋਂ ਕਰ ਦਾਂਗੇ, ਪਰ ਹਜੇ ਤੀਕਰ ਕੋਈ ਵੀ ਕਾਰਵਾਈ ਨਹੀਂ ਇਹਨਾਂ ਨੇ ਸਾਨੂੰ ਦੱਸੀ ਕਿੰਨੀ ਫਾਈਲ ਦਾ ਪ੍ਰੋਸੈਸ ਪੂਰਾ ਹੋ ਚੁੱਕਿਆ।
ਕੋਰਸ ਦਾ ਕਿੰਨੇ ਕਿੰਨੇ ਪੈਸੇ, ਫੀਸਾਂ ਕਿੰਨੀਆਂ ਕੁ ਲੈ ਚੁੱਕੇ ਨੇ ਤੁਹਾਡੇ ਤੋਂ ਹੁਣ?
ਸਰ, ਇਹਨਾਂ ਨੇ ਸਾਡੇ ਤੋਂ ਫਸਟ ਈਅਰ, ਸੈਕਿੰਡ ਈਅਰ ਅਤੇ third year fifty thousand sir fees ਹੈਗੀ ਇਹਨਾਂ ਦੀ।
ਇੱਕ ਸਾਲ ਦੀ?
ਹਾਂਜੀ, ਇੱਕ ਸਾਲ ਦੀ ਫੀਸ ਫਿਫਟੀ ਥਾਊਸੈਂਡ ਹੈ ਸਰ।
ਇਹ ਸਾਰੇ ਤੁਹਾਡੀ ਫਸਟ ਵਾਲੇ ਵੀ ਹੈਗੇ ਕੋਈ ਅਗਲੇ ਜਿਹੜੇ ਫਾਈਨਲ ਵਾਲੇ ਤੁਸੀਂ ਹੈਗੇ?
ਸਰ, ਅਸੀਂ ਫਾਈਨਲ ਵਾਲੇ ਹਾਂ ਅਤੇ ਸੈਕਿੰਡ ਈਅਰ, ਥਰਡ ਈਅਰ ਵੀ ਹੈਗਾ ਨਾਲ। ਅਤੇ ਸਰ ਟੋਟਲ ਸਰ ਸੈਕਿੰਡ ਈਅਰ ਦੇ ਫੋਰ ਸਟੂਡੈਂਟਸ ਨੇ ਅਤੇ ਥਰਡ ਈਅਰ ਦੇ ਇੱਕ ਸਟੂਡੈਂਟਸ ਹੈ, ਸਰ ਫੋਰਥ ਈਅਰ ਦੇ ਸਰ ਹੈਗੇ ਆ ਫੋਰ ਸਟੂਡੈਂਟਸ।
ਟੋਟਲ ਕਿੰਨੇ ਸਟੂਡੈਂਟ ਹੈਗੇ?
ਟੋਟਲ ਦਸ ਸਟੂਡੈਂਟ ਹੈਗੇ ਹੋ।
ਹਾਂਜੀ ਸਰ, ਇੰਨੇ ਸਟੂਡੈਂਟਸ ਹੈਗੇ ਆ ਸਰ।
ਤਾਂ ਯੂਨੀਵਰਸਿਟੀ ਕੀ ਕਹਿੰਦੀ ਹੈ?
ਸਰ, ਯੂਨੀਵਰਸਿਟੀ ਤੋਂ ਵੀ ਸਾਨੂੰ ਇੰਨਾ ਵਧੀਆ ਰਿਪਲਾਈ ਨਹੀਂ ਮਿਲਿਆ ਸੁਪਰੀਡੈਂਟ ਸਰ ਤੋਂ, ਕਿ ਉਹ ਵੀ ਕਹਿ ਰਹੇ ਆ ਕਿ ਨੈਕਸਟ ਵੀਕ ਤੋਂ ਤੁਹਾਡਾ ਸਾਰੀ ਕਾਰਵਾਈ ਕੰਪਲੀਟ ਹੋ ਜਾਊਗੀ, ਪਰ ਸਾਨੂੰ ਲੱਗ ਨਹੀਂ ਰਿਹਾ ਕਿ ਇਹ ਕੁਛ ਕਰ ਰਹੇ ਨੇ, ਕਿ ਉਹੀ ਜਿਵੇਂ ਸਾਨੂੰ ਕਾਲਜ ਤੋਂ ਅਪਡੇਟ ਮਿਲ ਰਹੀ ਹੈ ਕਿ ਤੁਹਾਡਾ ਕੰਮ ਚੱਲ ਰਿਹਾ, ਉਵੇਂ ਸਾਨੂੰ ਇੱਥੋਂ ਮਿਲਿਆ। ਸਹੀ ਆਸ਼ਵਾਸਨ ਨਹੀਂ ਮਿਲ ਰਿਹਾ ਕਿ ਸਾਡਾ ਕੁਛ ਹੱਲ ਕੀਤਾ ਜਾਊਗਾ।
ਕੀ ਮੰਗ ਕਰਦੇ ਹੋ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਸਰ ਸਾਡੀ ਪੜ੍ਹਾਈ ਜਲਦੀ ਸ਼ੁਰੂ ਕੀਤੀ ਜਾਵੇ ਅਤੇ ਸਾਨੂੰ ਕਿਸੇ ਕਾਲਜ ਦੇ ਵਿੱਚ ਸ਼ਿਫਟ ਕੀਤਾ ਜਾਵੇ। ਪਰ ਸਰ, ਇੱਕ ਪ੍ਰੋਬਲਮ ਹੋਰ ਵੀ ਹੈਗੀ ਹੈ ਕਿ ਜੇ ਕਿਤੇ ਸੀਟਾਂ ਸਾਨੂੰ ਨਾ ਮਿਲੀਆਂ ਤਾਂ ਫਿਰ ਅਸੀਂ ਕੀ ਕਰਾਂਗੇ? ਅਸੀਂ ਗੌਰਮੈਂਟ ਤੋਂ ਇਹੀ ਕਹਿੰਦੇ ਹਾਂ ਕਿ ਸਾਡੀਆਂ ਸ਼ਿਫ ਸ਼ਿਫਟਿੰਗ ਜਲਦੀ ਕਰਾਈ ਜਾਵੇ, ਸਾਡੀ ਪੜ੍ਹਾਈ ਜਲਦੀ ਸ਼ੁਰੂ ਕੀਤੀ ਜਾਵੇ।
ਹਾਂਜੀ, ਇਹ ਇਹ ਕਾਲਜ ਇਹ ਮਲੋਟ ਇੰਸਟੀਚਿਊਟ ਆਫ ਫਿਜ਼ੀਓਥੈਰੇਪੀ ਹੈਗਾ, ਇਹ ਮਲੋਟ ਵਿੱਚ ਹੀ ਹੈ ਅਤੇ ਇਹ ਕਾਲਜ ਨਵਾਂ ਹੀ ਸ਼ੁਰੂ ਹੋਇਆ ਸੀਗਾ, ਅੱਜ ਤੋਂ ਚਾਰ ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ ਅਤੇ ਇੱਥੇ ਦੋ ਹਜ਼ਾਰ ਵੀਹ, ਇੱਕੀ ਅਤੇ ਬਾਈ ਇਹ ਤਿੰਨ ਬੈਚਾਂ ਦੀ ਐਡਮਿਸ਼ਨ ਹੋ ਚੁੱਕੀ ਹੈ।
ਅਤੇ ਇਸ ਤੋਂ ਬਾਅਦ ਇਹ ਕਾਲਜ ਦੀ ਮੈਨੇਜਮੈਂਟ ਨੇ ਚਲਾਉਣ ਕਾਲਜ ਚਲਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਪਰ ਉਹਨਾਂ ਤੋਂ ਕਾਲਜ ਉਹ ਠੀਕ ਤਰੀਕੇ ਨਾਲ ਚਲਾ ਨਹੀਂ ਪਾਏ। ਸ਼ਾਇਦ ਉਹਨਾਂ ਦੇ ਕੋਈ ਆਪਣੇ ਕੋਈ ਕਾਰਨ ਹੋਣਗੇ ਜਿਹਦੇ ਕਰਕੇ ਉਹ ਇਸ ਚੀਜ਼ ਨੂੰ ਉਹਨਾਂ ਨੇ ਇਹ ਫੈਸਲਾ ਲਿਆ ਹੈਗਾ ਹੁਣ ਕਿ ਇਹ ਕਾਲਜ ਨੂੰ ਅਸੀਂ ਬੰਦ ਕਰਨਾ ਚਾਹੁੰਦੇ ਹਾਂ। ਤਾਂ ਉਹਨਾਂ ਨੇ ਰਿਕੁਐਸਟ ਪਾਈ ਹੈਗੀ ਹੈ ਯੂਨੀਵਰਸਿਟੀ ਨੂੰ ਕਿ ਜੀ ਇਹ ਅਸੀਂ ਕਾਲਜ ਬੰਦ ਕਰਨਾ ਚਾਹੁੰਦੇ ਹਾਂ ਔਰ ਜਿਹੜੇ ਬੱਚੇ ਇੱਥੇ ਆਲਰੇਡੀ ਜਿਹੜੇ ਪੜ੍ਹ ਰਹੇ ਹੈਗੇ ਆ, ਇਹਨਾਂ ਨੂੰ ਕਿਸੇ ਦੂਸਰੇ ਕਾਲਜਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ। ਹੁਣ ਕੋਈ ਵੀ ਜਦੋਂ ਕੋਈ ਕਾਲਜ ਸ਼ੁਰੂ ਹੁੰਦਾ ਹੈ ਜਾਂ ਕੋਈ ਬੰਦ ਹੁੰਦਾ ਹੈ ਜਿਹੜਾ ਕਿ ਹੈਲਥ ਕੇਅਰ ਦੇ ਰਿਲੇਟਡ ਹੈਗਾ ਆ, ਉਹਦੇ ਵਿੱਚ ਇਹ ਇਹ ਜ਼ਰੂਰੀ ਹੈ ਕਿ ਗੌਰਮੈਂਟ ਦੀ ਸਹਿਮਤੀ ਦੇ ਨਾਲ ਹੀ ਖੋਲ੍ਹਿਆ ਜਾਂਦਾ, ਗੌਰਮੈਂਟ ਤੋਂ ਪਰਮਿਸ਼ਨ ਲੈ ਕੇ ਖੋਲ੍ਹਿਆ ਜਾਂਦਾ ਔਰ ਗੌਰਮੈਂਟ ਦੀ ਗੌਰਮੈਂਟ ਦੀ ਸਹਿਮਤੀ ਦੇ ਨਾਲ ਹੀ ਬੰਦ ਕੀਤਾ ਜਾਂਦਾ। ਇੱਕ ਵਿੱਦਿਅਕ ਅਦਾਰਾ ਜਿਹੜਾ ਬੰਦ ਹੋਣਾ ਹੈਗਾ, ਉਹ ਆਪਣੇ ਆਪ ਦੇ ਵਿੱਚ ਇੱਕ ਮਤਲਬ ਮਹੱਤਵਪੂਰਨ ਇਵੈਂਟ ਹੈਗਾ ਆ ਔਰ ਇਹ ਗੌਰਮੈਂਟ ਤੋਂ ਇਸ ਕਰਕੇ ਸਾਨੂੰ ਨਾਲ ਨਾਲ ਉਹਨਾਂ ਨੂੰ ਲੈ ਕੇ ਚੱਲਣਾ ਪੈਂਦਾ। ਹਾਲਾਂਕਿ ਇਹ ਸਾਡੀ ਯੂਨੀਵਰਸਿਟੀ ਦਾ ਹੀ ਇਹ ਕਾਲਜ ਹੈ ਔਰ ਸਾਡੇ ਯੂਨੀਵਰਸਿਟੀ ਦੇ ਹੋਰ ਕਾਲਜਸ ਦੇ ਵਿੱਚ ਇਹ ਬੱਚਿਆਂ ਦੇ ਵਾਸਤੇ ਫੈਸਿਲਿਟੀਜ਼ ਹੈਗੀਆਂ ਆ, ਉੱਥੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਏਗਾ, ਪਰ ਇਹ ਸਾਰਾ ਪ੍ਰੋਸੀਜਰ ਕੰਪਲੀਟ ਕਰਨ ਨੂੰ ਥੋੜ੍ਹਾ ਟਾਈਮ ਲੱਗਦਾ। ਯੂਨੀਵਰਸਿਟੀ ਇਸ ਪ੍ਰੋਸੀਜਰ ਦੇ ਵਿੱਚ ਆਲਰੇਡੀ ਲੱਗੀ ਹੋਈ ਹੈ ਅਤੇ ਗੌਰਮੈਂਟ ਨੂੰ ਵੀ ਇੰਟੀਮੇਸ਼ਨ ਭੇਜ ਦਿੱਤੀ ਗਈ ਹੈ। ਗੌਰਮੈਂਟ ਵੀ ਆਪਣੇ ਲੈਵਲ ਦੇ ਉੱਤੇ ਜੋ ਉਹਨਾਂ ਦੇ ਵਾਸਤੇ ਉਚਿਤ ਹੈਗਾ ਉਹ ਕਰਨਾ ਚਾਹੁੰਦੇ ਨੇ, ਉਹ ਕਰ ਰਹੇ ਨੇ ਉਹ, ਅਤੇ ਇਹ ਬੜੀ ਜਲਦੀ ਹੀ ਇਹ ਬੱਚਿਆਂ ਦੇ ਵਾਸਤੇ ਇਹ ਦੂਸਰੇ ਕਾਲਜਾਂ ਦੇ ਵਿੱਚ ਸ਼ਿਫਟਿੰਗ ਕਰਕੇ ਪੜ੍ਹਾਈ ਦਾ ਇੰਤਜ਼ਾਮ ਬੜੀ ਜਲਦੀ ਕੀਤਾ ਜਾਏਗਾ।